ਤੁਸੀਂ ਵੇਖ ਰਹੇ ਹੋ ਭਾਜੀ। ਤੁਸੀਂ ਵੇਖ ਸਕਦੇ ਹੋ ਕਿਵੇਂ ਗੱਡੀਆਂ ਲਾਈ ਹੋ। ਬ੍ਰਦਰ, ਬ੍ਰਦਰ, ਐਦਾਂ ਨਾ ਕਰੋ ਭਾਈ, ਐ ਕਰੋ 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 ਕੰਮ। ਵੇਖ ਰਹੇ ਹੋ ਕਿਵੇਂ ਟਰੈਕਟਰ ਹਾਣੀ ਜਾ। ਨਾਰੇ ਲਾਓ, ਨਾਰੇ, ਨਾਰੇ ਭਾਜੀ, ਨਾਰੇ ਲਾਓ, ਨਾਰੇ। ਹੈ ਕਰੋ, ਕਰੋਗੇ। ਮੈਂ ਅੱਗੇ ਨਿਕਲਦਾ, ਤੁਸੀਂ ਆ ਗਏ, ਠੀਕ ਆ? ਵਿੱਚੋਂ ਦੀ ਕੱਢ ਕੇ ਅੱਗੇ ਆ ਭਾਈ, ਲੈ ਕੇ ਮੈਂ ਰੋਕਦਾ। ਭਾਈ, ਭਾਈ, ਇੱਥੇ, ਇੱਥੇ, ਇੱਥੇ।
ਭਾਈ ਦੀ ਗੱਡੀ ਦੇ ਅੱਗੇ ਰੱਖਣਾ ਥੋੜਾ।
ਜਾਮ ਨਾ ਜਾ।
ਹਾਂਜੀ ਹਾਂਜੀ, ਜਾਮ।
ਲਾਓ ਬ੍ਰੇਕ। ਹਾਂਜੀ, ਜਦੋਂ ਬ੍ਰੇਕ ਲਾਉਣੀ ਸੱਜੇ ਬੰਨੇ। ਬਸ ਬਸ।
ਖਿੱਚੋ ਭਾਜੀ, ਖਿੱਚੋ, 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 ਭਜਾਓ ਭਾਜੀ, ਭਜਾਓ। ਹਾਂਜੀ, ਖਿੱਚੋ ਮਾੜਾ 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 ਮਾੜਾ। ਹਾਂਜੀ, ਉਹਦਾ ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਮਗਰ ਵੇਖ ਮਗਰ। ਭਾਜੀ। ਆਮ ਆਦਮੀ ਪਾਰਟੀ। ਤੁਸੀਂ ਵੇਖ ਸਕਦੇ ਹੋ ਲਾਸਟ ਤੱਕ ਜਿਹੜਾ ਵਾ ਕਿਵੇਂ ਟਰੈਕਟਰ ਜਿਹੜੇ ਨੇ ਆ ਰਹੇ ਨੇ, ਗੱਡੀਆਂ ਆ ਰਹੀਆਂ ਵਾ। ਤੁਸੀਂ ਵੇਖ ਸਕਦੇ ਹੋ ਆਮ ਆਦਮੀ ਪਾਰਟੀ ਦੇ ਨਾਲ ਦਾ ਜਿਹੜਾ ਵਾ ਜਿੰਨਾ ਵੀ ਇਕੱਠ ਆ, ਤੁਸੀਂ ਵੇਖ ਸਕਦੇ ਨੇ। ਬਸ ਮੈਂ ਥੋੜਾ ਜਿਹਾ ਹੁਣ ਭੱਜ ਕੇ ਅੱਗੇ ਜਾ ਰਿਹਾ। ਵੇਖ ਸਕਦੇ ਲਾਸਟ ਤੱਕ ਤੁਸੀਂ ਇਕੱਠ ਵੇਖ ਸਕਦੇ ਨੇ।
ਲਾਸਟ ਤੱਕ। ਗੁੱਡ। ਮੇਰੀ ਗੱਲ ਨਾ ਨਾ, ਮੈਨੂੰ ਪਤਾ ਵਾ, ਮੈਂ ਗੱਡੀਆਂ ਹੁਣ ਗੱਡੀਆਂ ਲਾਸਟ ਤੱਕ ਆ ਰਹੀਆਂ, ਵੈਸੇ ਬੋਲਦਾ ਕਿਉਂਕਿ ਦੂਜੀਆਂ ਗੱਡੀਆਂ ਵੀ ਆ ਰਹੀਆਂ। ਚਲੋ ਠੀਕ ਹੈ, ਠੀਕ ਹੈ। ਦੋਸਤੋ, ਆਪਾਂ Live ਕਰਦੇ ਪਏ ਆ ਬਟਾਲੇ ਦੇ ਉੱਤੋਂ ਜਿਹੜਾ ਵਾ ਤੁਸੀਂ ਵੇਖ ਸਕਦੇ ਜੇ ਸਾਡੇ ਵੀਰ, ਮੈਂ ਬਾਈਕ ਦੇ ਉੱਤੇ ਜਿਹੜਾ ਚੜ ਕੇ ਬਾਈਕ ਜਿਹੜਾ Live ਕਰਦਾ ਪਿਆ ਵਾ। ਤੁਸੀਂ ਵੇਖ ਸਕਦੇ ਸਾਡੇ ਵੀਰ ਕਿਵੇਂ ਲਾਸਟ ਤੱਕ, ਤੁਸੀਂ ਵੇਖ ਸਕਦੇ ਕਿਵੇਂ ਟਰੈਕਟਰ ਗੱਡੀਆਂ ਦੇ ਕਾਫਲੇ ਜਿਹੜੇ ਨੇ ਜਲਦੀ ਤੋਂ ਜਲਦੀ ਜਿਹੜੇ ਕੱਢੇ ਜਾ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿਵੇਂ ਆਪਾਂ ਜਿਹੜਾ ਵਾ ਇਹਨੂੰ Live ਕਰਦੇ ਪਏ ਆ। ਲਾਸਟ ਤੱਕ ਜਿਹੜਾ ਵਾ ਪਿੱਛੇ ਜਿਹੜਾ ਵਾ ਰੋਕੇ ਗਏ ਜਿਹੜਾ ਵਾ ਸਾਡੇ ਵੀਰ ਆ ਰਹੇ ਨੇ, ਉਹ ਤੋਂ ਪਿੱਛੇ ਵੀ ਤੁਸੀਂ ਵੇਖ ਸਕਦੇ ਜੇ ਕਿਵੇਂ ਜਿਹੜਾ ਵਾ Live ਹੋ ਰਿਹਾ ਵਾ। ਦੋਸਤੋ, ਲਾਸਟ ਤੱਕ ਜਿਹੜੇ ਸਾਡੇ ਟਰੈਕਟਰ, ਸਾਡੀਆਂ ਗੱਡੀਆਂ, ਕਾਰਾਂ ਜਿੰਨੀਆਂ ਵੀ ਭਾਜੀ ਦੇ ਨਾਲ, ਭਾਈ ਦੇ ਸਾਥ ਦੇ ਵਿੱਚ ਜਿਹੜਾ ਦੇਖ ਸਕਦੇ ਸਾਡੇ ਵੀਰਾਂ ਦਾ ਹਜੂਮ ਵੇਖ ਸਕਦੇ ਤੁਸੀਂ ਕਿੱਦਾਂ ਤੁਸੀਂ ਸਾਡੇ ਵੀਰ ਕਰਦੇ ਪਏ ਨੇ। ਆਹ ਗੱਡੀਆਂ ਦਾ ਕਾਫਲਾ ਤੁਸੀਂ ਵੇਖ ਸਕਦੇ ਹੋ ਕਿਵੇਂ ਸਾਡੀਆਂ ਗੱਡੀਆਂ ਜਿਹੜੀਆਂ ਗੁਰਪ੍ਰੀਤ ਦੀ ਭਾਜੀ ਦੇ ਹੱਕ ਦੇ ਵਿੱਚ ਜਿਹੜੀਆਂ ਆਪਾਂ ਇੱਕ ਰੈਲੀ ਕਰਨ ਜਾ ਰਹੇ ਆ। ਵੇਖ ਸਕਦੇ ਰੋਡ ਸ਼ੋਅ ਜਿਹੜਾ ਕਿੱਡਾ ਤਗੜਾ ਸਾਡਾ ਹੋ ਰਿਹਾ ਵਾ। ਇਹ ਤੁਸੀਂ ਵੇਖ ਸਕਦੇ ਲਾਸਟ ਤੱਕ ਜਦੋਂ ਤੱਕ ਤੁਹਾਡੀ ਨਜ਼ਰ ਜਾਂਦੀ ਆ, ਤੁਸੀਂ ਵੇਖ ਸਕਦੇ ਹੋ ਕਿਵੇਂ ਲਾਸਟ ਤੱਕ ਜਿਹੜਾ ਵਾ Live ਹੋ ਰਿਹਾ ਵਾ। ਐਂਡ ਤੱਕ ਜਿਹੜੇ ਲੋਕ ਸਾਡੇ ਨਾਲ ਆ ਰਹੇ ਨੇ, ਆਮ ਆਦਮੀ ਪਾਰਟੀ ਦੇ ਝੰਡੇ ਆਪਣੀ ਜਿਹੜਾ ਵਾ ਸਕਰੀਨ ਦੇ ਉੱਪਰ, ਆਪਣੇ ਗੱਡੀਆਂ ਦੇ ਉੱਪਰ ਲਗਾ ਕੇ, ਆਪਣੇ ਟਰੈਕਟਰਾਂ ਦੇ ਉੱਪਰ ਲਗਾ ਕੇ ਸਾਡੇ ਵੀਰ ਸਾਡੇ ਨਾਲ ਵੇਖ ਸਕਦੇ ਤੁਸੀਂ, ਕਿਆ ਬਾਤ ਹੈ। ਜਿੱਥੋਂ ਤੱਕ ਮੈਂ ਜਿਹੜਾ ਵਾ ਦੇਖ ਸਕਦੇ ਸਾਡਾ ਕਾਫਲਾ।
ਆਪਾਂ ਮੈਂ ਟਰਾਲੀ ਤੇ ਜਿਹੜਾ ਵਾ ਭਾਜੀ ਤੋਂ ਤੁਹਾਨੂੰ ਜਿਹੜਾ Live ਦਿਖਾ ਰਿਹਾ, ਤੁਸੀਂ ਸਾਡਾ ਕਾਫਲਾ ਦੇਖ ਸਕਦੇ ਹੋ। ਇਹ ਇੱਕ ਸਾਡਾ ਜਿੱਤ ਦਾ ਨਿਸ਼ਾਨ ਆ। ਦੇਖ ਸਕਦੇ ਸਾਡੇ ਵੀਰ ਕਿਵੇਂ ਟਰੈਕਟਰਾਂ ਦੇ ਉੱਪਰ ਜਿਹੜੇ ਚੜ੍ਹ ਕੇ ਜਿਹੜਾ ਵਾ ਨਾਲ ਦੀ ਨਾਲ ਸਾਡੇ ਨਾਲ ਜਾ ਰਹੇ ਨੇ। ਆਪਾਂ ਤੁਸੀਂ ਵੇਖ ਸਕਦੇ ਸਾਡੇ ਜਿਹੜੇ ਵੀਰ ਟਰੈਕਟਰ ਹੀ ਟਰੈਕਟਰ, ਗੱਡੀਆਂ ਹੀ ਗੱਡੀਆਂ ਹੋਈਆਂ ਨੇ ਆ। ਐ ਪੂਰਾ ਜਿਹੜਾ ਬਹੁਤ ਵਧੀਆ ਗੱਡੀ ਦੇ ਉੱਪਰ ਜਿਹੜਾ ਆਪਾਂ ਚੜ੍ਹ ਕੇ ਵੇਖ ਸਕਦੇ ਸਾਡੇ ਵੀਰ ਸਾਡਾ ਕਾਫਲਾ ਵੇਖ ਰਹੇ ਨੇ। ਦੇਖ ਸਕਦੇ ਤੁਸੀਂ ਤੇ ਵੇਖ ਸਕਦੇ ਹੋ ਸਾਡੇ ਵੀਰ ਜਿਹੜਾ ਸਾਡਾ ਕਾਫਲਾ ਵੇਖ ਰਹੇ ਨੇ। ਜਾਂਦੇ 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 ਭਾਈ ਦੀ ਗੱਡੀ ਲੱਗ ਆਪਾਂ ਭਾਈ ਦੀ ਗੱਡੀ ਬਾਬਾ ਜਾਨ। ਭਾਜੀ ਵੇਖ ਸਕਦੇ ਹੋ ਸਾਡੇ ਖਿੱਚ ਕੇ ਰੱਖ, ਖਿੱਚ ਕੇ, ਖਿੱਚ ਕੇ, ਜਾਣ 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 ਦੋ ਜਾਣ ਦੋ ਜਾਣ ਦੋ ਜਾਣ ਦੋ ਬਾਈ, ਜਾਣ ਦੋ ਯਾਰ ਬ੍ਰਦਰ ਜਾਣ। ਇੱਕ ਕੰਮ ਕਰਨਾ ਆ, ਕੇਬਲ ਫੜੋ, ਆ ਫੜੋ ਤੇ ਹਲੋ ਆ ਸਾਰੀ ਲਾ ਕੇ ਲਾ ਲਓ। ਲਾ ਦੇ ਯਾਰ। ਆਪਾਂ ਥੋੜਾ 2 ਮਿੰਟ ਕਰਨਾ, ਆਪਾਂ ਸਾਰਾ ਕਵਰ ਕਰਨਾ। ਇੱਥੇ ਲਾਓ।
ਲਓ ਜੀ, ਭਾਈ ਦੇ ਕਾਫਲੇ ਨਾਲ ਜਿਹੜੀਆਂ ਗੱਡੀਆਂ, ਵਾਹ ਜੀ ਵਾਹ। ਤੁਸੀਂ ਵੇਖ ਸਕਦੇ ਜੇ ਸਾਡੇ ਕਾਫਲੇ ਦੇ ਨਾਲ ਸਾਡਾ ਜਿੰਨਾ ਵੀ ਹਜੂਮ ਆ, ਕਿਵੇਂ ਸਾਡੇ ਜਿਹੜਾ ਕਾਫਲੇ ਦੇ ਨਾਲ ਨਾਲ ਜਿਹੜਾ ਚੱਲਦਾ ਪਿਆ ਵਾ। ਸਾਡੇ ਵੀਰ ਟਰੈਕਟਰਾਂ ਵਾਲੇ ਅਖੀਰ ਤੱਕ ਨੇ ਸਾਡੇ ਨਾਲ, ਵੇਖਦੇ ਪਏ ਨੇ ਕਿਵੇਂ ਆਪਾਂ ਉਹਨੂੰ ਜਿਹੜਾ Live ਕਰਦੇ ਪਏ ਆ। ਸਾਡੇ ਅੰਕਲ ਹੋਣੀ ਜਿਹੜੇ ਨੇ ਸਾਡੇ ਵੀ ਪਹੁੰਚ ਆ। ਵੇਖੋ ਜੀ ਕਿਵੇਂ ਸਾਡੇ ਬਜ਼ੁਰਗ ਸਾਨੂੰ ਜਿਹੜਾ ਸਾਡਾ ਸਾਥ ਦੇ ਰਹੇ, ਤੁਸੀਂ ਵੇਖ ਸਕਦੇ ਜੀ। ਕਿਆ ਬਾਤ ਹੈ। ਸਾਡੇ ਜਿਹੜੇ ਵੀਰ ਨੇ, ਸਾਡੇ ਸਾਰੇ ਵੀਰ ਖੜੇ ਨੇ, ਸਾਡੇ ਵੀਰ ਟਰੈਕਟਰਾਂ ਦੇ ਉੱਪਰ ਵੀ ਚੜ੍ਹ ਕੇ ਜਿਹੜਾ ਪੂਰਾ ਸਾਥ ਦੇ ਰਹੇ ਨੇ। ਲਾਸਟ ਤੱਕ ਮੇਰੇ ਕੋਲ ਜਿੱਥੋਂ ਤੱਕ ਤੁਹਾਡੀ ਨਜ਼ਰ ਜਾ ਰਹੀ ਆ, ਤੁਸੀਂ ਵੇਖ ਸਕਦੇ ਹੋ ਗੱਡੀਆਂ ਦਾ ਹਜੂਮ, ਤੁਸੀਂ ਵੇਖ ਸਕਦੇ ਹੋ। ਤੁਹਾਨੂੰ ਸਾਰਾ ਹੀ ਜਿਹੜਾ ਵਾ Live ਆਪਣੇ ਭਾਈ ਵੇਖ ਸਕਦੇ ਤੇਜੀ ਸੰਧੂ ਸਾਡੇ ਜੀ। ਕਿਆ ਬਾਤ ਹੈ, ਕਿਆ ਬਾਤ ਹੈ। ਸਾਡਾ ਵੀਰ ਵੇਖ ਸਕਦੇ ਤੁਸੀਂ ਗੱਡੀਆਂ ਦੇ ਵਿੱਚੋਂ ਕਿਵੇਂ ਜਿਹੜਾ ਵਾ ਪੂਰਾ ਜਿਹੜੀ ਸਪੋਰਟ ਆਪਣੀਆਂ ਗੱਡੀਆਂ ਲੈ ਕੇ ਸਾਡੇ ਵਿੱਚ ਜਿਹੜੇ ਪਹੁੰਚੇ ਨੇ। ਲਾਸਟ ਤੱਕ ਮੈਂ ਤੁਹਾਨੂੰ ਕਾਫਲਾ ਦਿਖਾ ਸਕਦਾ ਵੀ ਕਿੱਥੋਂ ਤੱਕ ਜਿਹੜਾ ਜਾਮ ਲੱਗਾ ਵਾ। ਤੇ ਮੈਂ ਸਾਡੇ ਇੱਥੋਂ ਵਾਲੇ ਵੀਰ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਭਾਜੀ ਉਹਨਾਂ ਦਾ ਕਿਹੜੇ ਪਹੁੰਚ ਚੁੱਕੇ ਨੇ, ਤੁਸੀਂ ਵੇਖ ਸਕਦੇ ਜੇ ਸਾਰੇ।
ਦੇਖ ਸਕਦੇ ਹੋ ਆਪਣੇ ਨਿੰਦਪਾਲ ਜੀ Live ਚੱਲਦੇ।
ਆਹ ਵੇਖ ਸਕਦੇ ਸਾਡੇ ਕਿੱਦਾਂ ਦੀ ਗੱਡੀਆਂ ਜਿਹੜੀਆਂ ਵਾ, ਕਿਆ ਬਾਤ ਹੈ ਜੀ। ਗੱਡੀਆਂ ਤੁਸੀਂ ਟਰੈਕਟਰਾਂ ਦੇ ਟਰੈਕਟਰ ਸਾਡੇ ਵੇਖ ਸਕਦੇ ਹੋ। ਬ੍ਰਦਰ ਸਾਡੇ ਸਾਡਾ ਵੀਰ ਕੱਲਾ ਜਿਹੜਾ ਟਰੈਕਟਰ ਦੇ ਉੱਤੇ ਵੇਖੋ ਪੂਰਾ ਆਪਣਾ ਜਿਹੜਾ ਨਾਲ ਦੀ ਨਾਲ ਲੈ ਕੇ ਸਾਡੇ ਤੁਰਿਆ ਵਾ। ਗੱਡੀਆਂ ਵਾ ਹਜੂਮ ਲਾਸਟ ਤੱਕ ਤੁਸੀਂ ਵੇਖ ਸਕਦੇ ਜੇ, ਜਦੋਂ ਤੱਕ ਤੁਹਾਡੀ ਨਜ਼ਰ ਜਾਂਦੀ ਆ ਆਪਾਂ ਵੇਖ ਸਕਦੇ ਆ। ਹੁਣ ਵੇਖ ਸਕਦੇ ਸਾਡੇ ਵੀਰ ਕਿਵੇਂ ਜਿਹੜੇ ਨੇ ਜਿਹੜਾ ਪੂਰਾ ਤੁਸੀਂ ਵੇਖ ਸਕਦੇ ਭਾਜੀ ਉਹਨਾਂ ਨੂੰ ਰੋਕ ਖੜੇ ਨੇ ਜਿਹੜੇ, ਵੇਖ ਸਕਦੇ ਵੀਰ ਸਾਡੇ ਲਾਸਟ ਤੱਕ ਜਿਹੜੇ ਟਰੈਕਟਰ ਗੱਡੀਆਂ ਆ ਰਹੀਆਂ ਵਾ। ਬੜਾ ਖਿੱਚ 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 ਖਿੱਚ। ਸਾਡੇ ਨਾਲ ਦਾ। ਵੇਖ ਸਕਦੇ ਤੁਸੀਂ ਸਾਡੇ ਜਿਹੜੇ ਸਾਥੀ ਜਿਹੜੇ ਸਾਡੇ ਨਾਲ ਰੈਲੀ ਦੇ ਵਿੱਚ ਤੁਰੇ ਨੇ, ਨਿੱਕੇ ਹੱਥ ਦੇ ਵਿੱਚ ਵੀ ਸਾਡੇ ਨਾਲ ਨੇ। ਵੇਖ ਸਕਦੇ ਹੋ ਤੁਸੀਂ ਕਿਵੇਂ ਜਿਹੜਾ ਵਾ ਸਾਥ ਦੇਣ ਨੂੰ ਮੀਂਹ ਦੇ ਵਿੱਚ ਜਿਹੜਾ ਵਾ ਸਾਥ ਦਿੱਤਾ ਜਾ ਰਿਹਾ ਵਾ। ਤੁਸੀਂ ਵੇਖ ਸਕਦੇ ਜੇ ਸਾਰੇ ਸਾਡੇ ਨਾਲ ਆ, ਕਿਵੇਂ ਜਿਹੜਾ ਵਾ ਉਹ ਸਾਥ ਦਿੱਤਾ ਜਾ ਰਿਹਾ ਵਾ। ਵੇਖ ਸਕਦੇ ਹੋ ਤੁਸੀਂ ਜੀ, ਸਾਰੀ ਵੀਡੀਓ ਜਿਹੜੀ ਆ ਕੈਪਚਰਿੰਗ ਆਪਾਂ ਕਰਦੇ ਪਏ ਆ। ਭਾਜੀ ਖਿੱਚੋ, ਆਪਾਂ ਬੜੇ ਪਿੱਛੇ ਰਹਿ ਗਏ ਆ ਟਰੈਕਟਰ ਦੇ ਉੱਪਰ। ਲਾਸਟ ਤੱਕ ਤੁਸੀਂ ਵੇਖ ਸਕਦੇ ਹੋ ਕਿਵੇਂ ਜਿਹੜਾ ਮੇਰੇ ਵੀਰ ਗੱਡੀਆਂ ਮੋਟਰਾਂ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਂਦੀ, ਸਾਡਾ ਵੀਰ ਵੇਖ ਸਕਦੇ ਕਿਵੇਂ ਜਿਹੜਾ ਵਾ। ਭਾਜੀ ਗਾਂਹ ਕੱਢ ਦੋ, ਕੱਢ ਦੋ, ਕੱਢ ਦੋ ਅੱਗੇ। ਹੈਲੋ, ਉਹ ਲਿੰਕ ਭੇਜੋ, ਲਿੰਕ ਭੇਜੋ ਇਸ ਵੀਡੀਓ ਦਾ, ਮੈਂ ਕਰਨੀ ਮੈਂ ਕਹਿੰਦਾ ਪੂਰਾ ਟਰੈਕਟਰ ਵੇਖ ਕੀ ਕਰਤਾ ਵਾ, ਲਾਈਵ ਅੱਤ ਕਰਤੀ ਆ। ਭਾਜੀ ਕੱਢ ਦੋ। ਕਿਉਂ ਵੀਰ, ਇੱਕ ਮਿੰਟ। ਤੁਸੀਂ ਵੇਖ ਸਕਦੇ ਜਿੱਥੋਂ ਤੱਕ ਤੁਹਾਡੀ ਬਸ ਕੱਢ ਦੋ, ਕੱਢ ਦੋ।
ਪੰਡ ਦੇ ਖਿੱਚ ਦੇ,
ਮੈਂ ਕਿਹਾ ਪਾਣੀ ਨਾ ਪੈ ਜਾਏ ਕਿਤੇ ਤੇ।
ਕੋਈ ਚੱਕਰ ਨਹੀਂ ਆ। ਭਾਈ ਸਭ ਤੋਂ ਕਾਫਲਾ ਲੈਣਾ, ਰੁਕੋ ਯਾਰ, ਰੁਕੋ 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 ਰੁਕੋ, ਤੇ ਜਾਣ ਦੋ ਅੱਗੇ ਅੱਗੇ ਜਾਣ। ਤੁਸੀਂ ਵੇਖ ਸਕਦੇ ਕਿਵੇਂ ਲਾਸਟ ਤੱਕ ਤੁਹਾਨੂੰ ਗੱਡੀਆਂ ਨਜ਼ਰ ਆ ਰਹੀਆਂ ਵਾ। ਮੈਂ ਸਾਰਿਆਂ ਤੋਂ ਲਾਸਟ ਤੇ ਖੜਾ, ਜਿਹੜਾ ਵਾ ਆਪਣੀ ਰੈਲੀ ਦੇ ਲਾਸਟ ਤੇ ਖੜਾ ਵਾ, ਪਰ ਮੈਂ ਫੇਰ ਵੀ ਜਿੱਥੋਂ ਤੱਕ ਤੁਹਾਡੀ ਪਹੁੰਚਾ ਸਕਦਾ ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਤੁਸੀਂ ਵੇਖ ਸਕਦੇ, ਬਸ ਬਸ ਬਸ, ਤੁਸੀਂ ਵੇਖ ਸਕਦੇ ਹੋ ਕਿਵੇਂ ਅਖੀਰ ਤੱਕ ਜਿਹੜੀਆਂ ਗੱਡੀਆਂ, ਸਾਡੇ ਟਰੈਕਟਰ, ਟਰਾਲੀਆਂ, ਸਾਡੇ ਵੀਰ ਤੁਸੀਂ ਵੇਖ ਸਕਦੇ ਹੋ ਕਿਵੇਂ ਪਹੁੰਚ ਰਹੇ ਨੇ ਉਹ ਲਾਸਟ ਤੱਕ। ਜਦੋਂ ਤੱਕ ਤੁਹਾਡੀ ਮੈਂ ਸਪੈਸ਼ਲ ਲਾਸਟ ਦੇ ਤੋਂ ਤੁਹਾਨੂੰ ਜਿਹੜੀ ਇਹ ਚੀਜ਼ ਵਿਖਾਈ ਆ। ਤੁਸੀਂ ਵੇਖ ਸਕਦੇ ਸਾਡੇ ਵੀਰਾਂ ਦਾ ਜਨੂਨ ਜਿੰਦਾਬਾਦ, ਜਿੰਦਾਬਾਦ। ਤੁਸੀਂ ਵੇਖ ਸਕਦੇ ਸਾਡੇ ਵੀਰਾਂ ਦਾ ਜਨੂਨ ਲਾਸਟ ਤੱਕ ਵੇਖ ਸਕਦੇ ਕਦੋਂ ਤੱਕ ਗੱਡੀਆਂ, ਮੋਟਰਾਂ, ਕਾਰਾਂ ਸਾਡੇ ਵਿੱਚ ਜਿਹੜੇ ਸਾਡੇ ਕਾਫਲੇ ਨਾਲ ਆ ਰਹੀਆਂ ਨੇ। ਮੈਂ ਸਾਰਿਆਂ ਨੂੰ ਅਖੀਰ ਤੇ ਹਾਂ ਵੀਰਾਂ ਦੇ ਟਰੈਕਟਰ ਜਿਹੜੇ ਲੈ ਕੇ ਆਏ ਨੇ, ਤੁਸੀਂ ਵੇਖ ਸਕਦੇ ਨੇ। ਬਾਈ ਆਪਾਂ ਚੱਲੀਏ ਲਾ ਅੱਗੋਂ ਭਾਈ ਨੂੰ ਲੈ। ਵੇਖ ਸਾਡੇ ਵੀਰਾਂ ਦਾ, ਵੇਖ ਸਕਦੇ ਤੁਸੀਂ ਨੌਜਵਾਨ ਵੀਰਾਂ ਦਾ, ਪਿੰਡਾਂ ਦੇ ਪਿੰਡ ਸਾਡੇ ਜਿਹੜੇ ਬਾਹਰ ਆ ਚੁੱਕੇ ਨੇ। ਇਹ ਮੈਂ ਕਹਿੰਦਾ ਨਹੀਂ, ਤੁਸੀਂ ਲਾਸਟ ਤੋਂ ਵੇਖ ਸਕਦੇ ਸਾਡਾ ਕਾਫਲਾ ਫਿਰ। ਬਾਹਰ ਬਾਹਰ ਇੱਥੇ ਰਹਿਣਾ ਭਾਈ, ਆਪਾਂ ਇੱਥੇ ਰਹਿਣਾ, ਇੱਥੇ ਰਹਿਣਾ। ਨਹੀਂ, ਮੈਂ ਪੁੱਛਾਂ ਹੋ ਕੇ ਬਹਿਣ ਲੱਗਾ। ਬ੍ਰਦਰ, ਉਹ ਬ੍ਰਦਰ ਕਿੱਥੇ ਖਿਲਾਰਤਾ ਜੀ? ਬ੍ਰਦਰ ਖਿੱਚ ਯਾਰ, ਖਿੱਚ ਖਿੱਚ।
ਪਾ ਲਿਆ। ਆਪਾਂ ਭਾਈ ਦੇ ਨਾਲ ਰਹਿਣਾ ਵਾ, ਠੀਕ ਆ? ਤੂੰ ਬੜਾ ਬ੍ਰਦਰ, ਬ੍ਰਦਰ। ਲਓ ਮੇਰੇ ਵੀਰ। ਭਾਜੀ, ਭਾਜੀ, ਪਿੱਛੇ ਰੱਖੋ, ਪਿੱਛੇ ਰੱਖੋ।
ਜਿੰਦਾਬਾਦ! ਕੇਜਰੀਵਾਲ ਜਿੰਦਾਬਾਦ!
ਭਾਜੀ, ਹੌਲੀ ਹੌਲੀ।
ਬਸ ਹੁਣ ਆਈ ਜਾਓ, ਕੋਈ ਗੱਲ ਨਹੀਂ।
ਖਿੱਚ, ਖਿੱਚ, ਖਿੱਚ ਵੀਰੇ, ਖਿੱਚ, ਖਿੱਚ ਯਾਰ।